ਇੱਕ ਮਿੰਟ ਖੜੇ ਰਹੋ ਜੀ।
ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਤੁਹਾਨੂੰ ਸਾਰਿਆਂ ਨੂੰ ਜ਼ਿਆਦਾ ਵਧਾਈਆਂ ਜੀ।
ਮੈਂ ਤੁਹਾਡੇ ਕੋਲ ਰੁਕੇ ਹੋਣੇ ਤਾਂ ਅੱਧਾ ਘੰਟਾ। ਸ਼ਰਮਾ ਜੀ ਅੱਗੇ ਹੋ।
ਕੋਈ ਸਾਹਮਣੇ ਕੋਈ ਗੱਲ ਨਹੀਂ।
ਆ ਜਾ, ਖਿੱਚ ਫੋਟੋ ਯਾਰ।
ਉਧਰ ਹੋ ਜਾ, ਉਹ ਉਹ ਪਾਸੇ ਹੋ ਜਾ, ਇੱਧਰਲੇ ਪਾਸੇ।
ਹਾਂਜੀ,
ਬਸ ਖੜ ਕੇ ਭਾਈ।
ਦੇਖੋ ਮੈਮ। ਹਾਂਜੀ।
ਸ਼੍ਰੀ ਵਰਿੰਦਰ ਸ਼ਰਮਾ ਜੀ ਨੂੰ ਬੇਨਤੀ ਕਰਦਾ ਕਿ ਉਹ ਹਲਕਾ ਵਿਧਾਇਕ ਤੋਂ ਪਹਿਲਾਂ ਸ਼ਹਿਰ ਵਾਸੀਆਂ ਨੂੰ ਦੋ ਸ਼ਬਦ ਕਹਿਣਗੇ।
ਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਅੱਜ
ਸਾਲ ਕਾਂਗਰਸ ਔਰ ਅਕਾਲੀ ਦਲ ਨੇ ਇੱਥੇ ਰਾਜ ਕੀਤਾ, ਲੇਕਿਨ ਉਹ ਤੇਰਾਂ ਸਾਲਾਂ ਦੇ ਵਿੱਚ mudki ਨੂੰ ਉਹ ਨਹੀਂ ਦੇ ਸਕੇ ਜਿਸ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ। ਨਗਰ ਪੰਚਾਇਤ ਬਣਾ ਕੇ ਭੁੱਲ ਗਏ, ਪਰ ਇਹ ਨਹੀਂ ਪਤਾ ਕਿ ਨਗਰ ਪੰਚਾਇਤ ਦੇ ਵਿੱਚ ਘਰਾਂ ਨੂੰ ਔਰ ਦੁਕਾਨਾਂ ਨੂੰ ਔਰ ਇਲਾਕੇ ਨੂੰ ਸਾਫ਼ ਸੁਥਰਾ ਰੱਖਣ ਵਾਸਤੇ, ਗੰਦੇ ਪਾਣੀ ਦੀ ਨਿਕਾਸੀ ਵਾਸਤੇ mudki ਨੂੰ ਸੀਵਰੇਜ ਔਰ ਟ੍ਰੀਟਮੈਂਟ ਪਲਾਂਟ ਦੀ ਵੀ ਜ਼ਰੂਰਤ ਸੀ। ਸਾਥੀਓ, ਅੱਜ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਜਵਾਬ ਦੇਣਾ ਚਾਹੁੰਦਾ ਇਸ ਗੱਲ ਦਾ ਕਿ ਬਾਦਲ ਸਾਹਿਬ, ਅੱਜ ਫਿਰੋਜ਼ਪੁਰ ਦਿਹਾਤੀ ਦਾ ਐਮਐਲਏ, ਫਿਰੋਜ਼ਪੁਰ ਦਿਹਾਤੀ ਦਾ ਸੇਵਾਦਾਰ ਆਇਆ ਵੀ ਹੈ ਔਰ ਕੁਝ ਲਿਆਇਆ ਵੀ ਹੈ। ਸੋ ਬਹੁਤ ਬਹੁਤ ਵਧਾਈ ਦਿੰਦਾ ਮੈਂ ਤੁਹਾਨੂੰ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਵਿਧਾਨ ਸਭਾ ਦਾ ਸੈਸ਼ਨ ਲਗਾਤਾਰ ਚੱਲ ਰਿਹਾ ਹੈ ਔਰ ਪੰਦਰਾਂ ਤਰੀਕ ਤੱਕ ਸੈਸ਼ਨ ਚੱਲਣਾ ਹੈ। ਪ੍ਰੋਗਰਾਮ ਬਣਿਆ ਕਿ ਆਪਾਂ ਨੀਂਹ ਪੱਥਰ ਰੱਖ ਦਈਏ।